ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਾਬਲੀ ਛੋਲਿਆਂ ਦੀ ਸਬਜ਼ੀ ਬਣਾਵਾਂਗੇ, ਬਹੁਤ ਹੀ ਯਮੀ ਤੇ ਟੇਸਟੀ ਤੇ ਬੜੀ ਈਜ਼ੀ ਤਰੀਕੇ ਦੇ ਨਾਲ। ਆਜੋ ਫਿਰ ਜੀ ਬਣਾਈਏ। ਸਭ ਤੋਂ ਪਹਿਲਾਂ ਚਨੇ ਅਸੀਂ ਭਿਓ ਲਏ ਆ।
ਹਾਂਜੀ।
ਪੱਤਾ, ਇਹ ਸਾਰਾ ਸਮਾਨ ਆਪਾਂ ਇਹਦੇ 'ਚ ਪਾਵਾਂਗੇ। ਚਲੋ ਜੀ, ਇਹਨੂੰ ਖੋਲਦੇ ਆ। ਕਿੰਨੀਆਂ
ਉਹ ਵਾਲੇ ਪਿਆਜ਼ ਦਿਖਾ।
ਮਿਕਸ ਕਰਨੇ ਆ।
ਗ੍ਰਾਈਂਡ ਕਰਨੇ ਪੈਣਗੇ ਛੋਲਿਆਂ ਤੇ।
ਜਿਹੜੇ ਆਪਾਂ ਚਨੇ ਭਿਓਏ ਸੀਗੇ, ਉਹ ਹੁਣ ਅਸੀਂ ਬੋਇਲ ਕਰ ਲੈਣੇ।
ਆਪਾਂ ਅਸੀਂ ਚਿੱਟੇ ਚਣੇ ਹੋ ਗਿਆ ਉਸੇ ਪਾਣੀ 'ਚ ਕੀਤੇ ਨੇ ਮਾੜੇ ਜਿਹੇ ਪੋਲੇ।
ਕਾਬਲੀ ਛੋਲੇ ਜਿਹਨੂੰ ਬੋਲਦੇ।
ਹੁਣ ਅਸੀਂ ਕੁੱਕਰ 'ਚ ਪਾਉਣ ਲੱਗੇ ਹਾਂ।
ਹੁਣ ਇਹਨੂੰ ਬੋਇਲ ਕਰਦੇ ਆ। ਦੋ ਤਿੰਨ ਸੀਟੀਆਂ ਲਗਾਵਾਂਗੇ ਨਾ?
ਹਾਂ, ਚਾਰ ਪੰਜ ਸੀਟੀਆਂ ਲੱਗ ਜਾਣਗੀਆਂ।
ਚਾਰ ਪੰਜ ਸੀਟੀਆਂ ਲੱਗਣਗੀਆਂ।
ਪੰਜ ਕੁ ਸੀਟੀਆਂ ਲਾ ਲਾਂਗੇ।
ਇਹਨਾਂ ਨੂੰ ਮਿਕਸ ਕਰਾਂਗੇ ਮਿਕਸੀ ਦੇ ਵਿੱਚ। ਕਰਿਓ ਮਾੜਾ ਜਿਹਾ। ਹੁਣ ਅਸੀਂ ਇਹਨੂੰ ਮਿਕਸੀ ਕਰ ਲਾਂਗੇ ਸਾਰੇ ਨੂੰ। ਸਾਰਾ ਕੁਝ ਅਸੀਂ ਮਿਕਸ ਕਰ ਲਾਂਗੇ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ।
ਮੇਰੀਆਂ ਸਬਜ਼ੀਆਂ ਹੱਥ ਨਾ ਬਣਾਇਆ ਕਰ, ਕਿਤੇ ਹੋਰ ਮੈਨੂੰ ਲਾਂਭਾ ਆ ਜਾਏ।
ਹਾਂ, ਹੁਣ
ਪਾ ਕੇ ਅੱਗ ਬਾਲਦੀ ਹਾਂ। ਆਹ ਅਸੀਂ ਜੀਰਾ ਪਾਉਣ ਲੱਗੇ ਹਾਂ।
ਜਵੈਣ ਤੇ ਜੀਰਾ ਥੋੜ੍ਹਾ ਜਿਹਾ ਪਾ ਲਾਂਗੇ।
ਹੁਣ ਅਸੀਂ ਪਾਉਣ ਲੱਗੇ ਹਾਂ
ਵਾਈਟ ਛੋਲਿਆਂ ਦੇ ਵਿੱਚ ਕਾਬਲੀ ਛੋਲੇ। ਹੁਣ ਅਸੀਂ ਪਾਵਾਂਗੇ ਕੜੀ ਪੱਤਾ।
ਅਸੀਂ ਕੜੀ ਪੱਤਾ।
ਜੋ ਪੇਸਟ ਬਣਾਈ ਆ, ਮਸਾਲਾ ਜੋ ਅਸੀਂ ਤਿਆਰ ਕੀਤਾ, ਪਿਆਜ਼, ਅਦਰਕ, ਲਸਣ, ਟਮਾਟਰ, ਹਰੀ ਮਿਰਚ ਦਾ, ਉਹ ਪਾ ਲੈਣਾ ਇਹਦੇ 'ਚ। ਹੁਣ ਇਹਨੂੰ ਅਸੀਂ ਬਰਾਊਨ ਜਿਹਾ ਕਰ ਲਾਂਗੇ, ਸੇਕ ਲਗਾਵਾਂਗੇ।
ਹੁਣ ਅਸੀਂ ਪਾਉਣ ਲੱਗੇ ਹਾਂ ਲੂਣ ਮਿਰਚ।
ਤੇ ਅਸੀਂ ਹੁਣ ਇਹਦੇ ਵਿੱਚ ਲਾਂਬਾ
ਆਹ ਲੂਣ ਮਿਰਚ। ਹੁਣ ਅਸੀਂ ਪਾਉਣ ਲੱਗੇ ਹਾਂ ਹਲਦੀ।
ਹਲਦੀ ਤੇ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਪੀਸਿਆ ਹੋਇਆ ਜੀਰਾ, ਜੀਰਾ ਮਸਾਲਾ।
ਹੁਣ ਆਹ ਸਾਡਾ ਪੇਸਟ ਬਣ ਗਿਆ।
ਭਾਫ ਕੱਢ ਲਾਂਗੇ ਸਾਰੀ।
ਔਰ ਆਹ ਸਾਡੇ ਚਨੇ ਚਿੱਟੇ ਹੁਣ ਤਿਆਰ ਹੋ ਗਏ।
ਚਨੇ ਦੇਖਿਓ ਮਾੜਾ ਜਿਹਾ ਫੇਕ ਕੇ, ਠੀਕ ਆ।
ਮਸਾਲਾ ਤਾਂ ਮੈਂ ਬਣਾਇਆ, ਮਾੜਾ ਜਿਹਾ ਬਾਹਰ ਹੀ ਕਰਨਾ।
ਮਸਾਲਾ ਸਾਡਾ ਦੇਖੋ, ਥੋੜਾ ਜਿਹਾ ਇਹਨੂੰ ਸੇਕ ਲਗਾ ਕੇ ਰਿੱਝਣ ਦੇਵਾਂਗੇ।
ਹਾਲੇ ਜਾਂਦੇ ਨਾ ਕੱਚਾ ਮਸਾਲਾ।
ਥੋੜਾ ਜਿਹਾ ਇਹਨੂੰ ਅਸੀਂ ਫੇਰ ਲੈਂਦੇ ਆ, ਤਰੀ ਸਾਡੀ ਜਿਹੜੀ ਆ ਪੂਰੀ ਹੋ ਜੂਗੀ। ਨਹੀਂ, ਇਹ ਮਸਾਲਾ ਉਧਰ ਨਹੀਂ ਪਾਉਣਾ ਹੁਣ?
ਪਾਉਣਾ ਹੈ।
ਪਾ ਦਈਏ ਫਿਰ। ਜਿਹੜਾ ਸਾਡਾ ਮਸਾਲਾ ਸੀ, ਇਹ ਅਸੀਂ ਇਹਦੇ ਵਿੱਚ ਪਾ ਦੇਣਾ ਹੈ।
ਤਿਆਰ ਹੋ ਗਿਆ।
ਅਸੀਂ ਤੁਹਾਨੂੰ ਪਿਛਲੀ ਵਾਰੀ ਦੂਸਰੀ ਤਰ੍ਹਾਂ ਵੀ ਦੱਸਿਆ ਸੀਗਾ ਨਾ, ਤੇ ਇਹ ਅਸੀਂ ਹੁਣ ਦੂਸਰੇ ਸਟਾਈਲ ਨਾਲ ਬਣਾਇਆ ਆ। ਹੁਣ ਅਸੀਂ ਇਹਨੂੰ ਰਿੱਝਣ ਲਾਵਾਂਗੇ।
ਥੋੜ੍ਹਾ ਜਿਹਾ
ਕਿੰਨਾ ਕੁ ਰਿੱਝਣ ਲਾ?
5-10 ਮਿੰਟ ਲੱਗ ਜਾਣਗੇ।
ਹਾਂਜੀ, ਸੀਟੀ ਤਾਂ ਨਹੀਂ ਲਵਾਉਂਦੇ ਫਿਰ?
ਨਹੀਂ, ਸੀਟੀ ਨਹੀਂ ਲਵਾਉਣੀ, ਬਸ ਰਿੱਝਣ ਦੇਣਾ, ਗੜਕ ਪਤਲੀ ਹੋ ਜਾ ਸਾਰੀ ਉਹ ਬਸ ਸੰਘਣੀ।
ਬਸ ਇਹਨੂੰ ਰਿੱਝਣ ਦੇਣਾ ਵਾ 10 ਕੁ ਮਿੰਟ। ਹਾਂਜੀ, ਚਲੋ ਠੀਕ। ਸਬਜ਼ੀ ਸਾਡੀ ਤਿਆਰ ਆ। Thank you ਜੀ ਵੀਡੀਓ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਜੇ ਤੁਸੀਂ ਵੀ ਇੱਦਾਂ ਟਰਾਈ ਕੀਤਾ ਤਾਂ ਪਲੀਜ਼ ਸਾਨੂੰ ਦੱਸਿਓ ਤੁਹਾਡਾ ਵੀ ਕਿੱਦਾਂ ਦਾ ਬਣਿਆ ਸਬਜ਼ੀ ਪਾਣੀ। Thank you ਜੀ।